ਚਲੋ ਜੀ।
Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ। ਸਾਰੇ ਕਿਸਾਨਾਂ ਨੂੰ ਪਤਾ ਹੈ ਕਿ ਜਿਹੜੇ ਆਪਣੇ ਬਾਰਡਰਾਂ ਤੇ ਮੋਰਚੇ ਚੱਲ ਰਹੇ ਹੈ, ਜਿਵੇਂ ਰਤਨਪੁਰਾ ਰਾਜਸਥਾਨ, ਡੱਬਵਾਲੀ, ਖਨੌਰੀ, ਸ਼ੰਭੂ। ਖਨੌਰੀ ਦੇ ਵਿੱਚ ਜਿਹੜੀ ਆਪਾਂ ਫੈਸਲਾ ਕਰ ਲਿਆ ਸੀ ਕਣਕ ਦੇ ਸੀਜ਼ਨ ਨੂੰ ਧਿਆਨ 'ਚ ਰੱਖਦੇ ਹੋਏ ਕਿ ਕੱਲੇ ਕੱਲੇ ਜ਼ਿਲ੍ਹੇ ਦੀ ਆਪਾਂ ਡਿਊਟੀ ਲਾਈ ਹੈ, ਤੇ ਜਿੱਦੇ ਤੋਂ 17 ਤਰੀਕ ਤੋਂ ਲੈ ਕੇ ਲਗਾਤਾਰ, ਜਾਣੇ 17 ਅਪ੍ਰੈਲ ਤੋਂ ਪਿਛਲੇ ਮਹੀਨੇ ਲੈ ਕੇ ਲਗਾਤਾਰ ਜਿਹੜੇ ਜ਼ਿਲ੍ਹਿਆਂ ਦੀ ਡਿਊਟੀ ਲਾਈ, ਜਿਹੜੇ ਤਕਰੀਬਨ 12 ਜ਼ਿਲ੍ਹੇ ਆਪਣੇ ਖਨੌਰੀ ਦੇ ਨੇ, ਉਹਨਾਂ ਦੀ ਜਿਹੜੀ ਡਿਊਟੀ ਹੈ ਲਗਾਤਾਰ ਜਿਹੜੀ ਦੁੱਧ ਦੀ ਸੇਵਾ ਹੈ ਉਹ ਮੋਰਚੇ 'ਚ ਆ ਰਹੀ ਹੈ, ਜਿਹਦੀ ਲੜੀ ਵਜੋਂ ਅੱਜ ਜ਼ਿਲ੍ਹਾ ਦੂਜੀ ਵਾਰ ਇਹਨਾਂ ਦੀ ਡਿਊਟੀ ਹੈ ਜ਼ਿਲ੍ਹਾ ਫਰੀਦਕੋਟ। ਜੇ ਕਹਿਣਾ ਹੋਵੇ ਬਾਰਡਰ ਤੇ ਪੈਂਦਾ, ਐਡੀ ਦੂਰੋਂ ਦੁੱਧ ਲਿਆ ਕੇ ਕਿਸਾਨਾਂ ਨੂੰ, ਸਾਡੀਆਂ ਭੈਣਾਂ ਨੂੰ, ਜਿਹੜੇ ਬਜ਼ੁਰਗ ਮੋਰਚੇ ਨੂੰ ਸਾਂਭੀ ਬੈਠੇ ਨੇ, ਉਹਨਾਂ ਲਈ ਵੀ ਵਿਘਨ ਨਾ ਪਵੇ। ਤਾਂ ਖਾਸ ਕਰਕੇ ਮੈਂ ਜਿਹੜੇ ਨੇੜਲੇ ਜ਼ਿਲ੍ਹੇ ਆ ਉਹਨਾਂ ਨੂੰ ਵੀ ਬੇਨਤੀ ਹੈ ਕਿ ਐਡੀ ਦੂਰੋਂ ਲੈ ਕੇ ਦੁੱਧ ਦੀ ਸੇਵਾ ਕਰ ਰਹੇ ਆ, ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ।